ਅੱਜ ਅਸੀਂ ਪੀਲੀ ਮੂੰਗੀ ਦਾਲ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਬਰਫੀ ਨੂੰ ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਈ ਨੂੰ ਅਸੀਂ ਰੱਖ ਦਿੱਤਾ ਹੈ। ਕੜਾਈ ਦੇ ਵਿੱਚ ਇੱਕ ਕੌਲੀ ਪੀਲੀ ਮੂੰਗੀ ਦਾਲ ਦੀ ਪਾ ਦੇਵਾਂਗੇ ਅਤੇ ਇਸ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਦਾਲ ਬਹੁਤ ਆਸਾਨੀ ਨਾਲ ਪੀਸ ਕੇ ਤਿਆਰ ਹੋ ਜਾਂਦੀ ਹੈ। ਅਸੀਂ ਇੱਥੇ ਦਾਲ ਨੂੰ ਥੋੜਾ ਜਿਹਾ ਭੁੰਨ ਲਿਆ ਹੈ। ਹੁਣ ਅਸੀਂ ਦਾਲ ਨੂੰ ਥੋੜਾ ਜਿਹਾ ਠੰਡਾ ਕਰਨ ਤੋਂ ਬਾਅਦ ਮਿਕਸੀ ਵਾਲੇ ਜੱਗ ਵਿੱਚ ਪਾ ਦੇਵਾਂਗੇ ਅਤੇ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਵਾਂਗੇ। ਸਾਰੀ ਦਾਲ ਨੂੰ ਅਸੀਂ ਇੱਥੇ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਗੈਸ ਦੇ ਉੱਪਰ ਇੱਕ ਹੋਰ ਕੜਾਈ ਰੱਖ ਦੇਵਾਂਗੇ। ਕੜਾਈ ਵਿੱਚ ਅੱਧੀ ਕੌਲੀ ਦੇਸੀ ਘਿਓ ਪਾ ਦੇਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਪੀਸੀ ਹੋਈ ਸਾਰੀ ਦਾਲ ਨੂੰ ਪਾ ਦੇਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਕੀਤਾ ਹੋਇਆ ਹੈ। ਮੀਡੀਅਮ ਫਲੇਮ ਦੇ ਉੱਪਰ ਅਸੀਂ ਦਾਲ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਜਿਵੇਂ ਜਿਵੇਂ ਅਸੀਂ ਇੱਥੇ ਪੀਲੀ ਮੂੰਗੀ ਦਾਲ ਨੂੰ ਭੁੰਨਦੇ ਜਾਵਾਂਗੇ, ਇਸ ਦਾ ਕਲਰ ਆਪਣੇ ਆਪ ਹੀ ਬਦਲਦਾ ਜਾਏਗਾ ਅਤੇ ਆਪਣੇ ਆਪ ਹੀ ਬਹੁਤ ਹੀ ਵਧੀਆ ਤਰੀਕੇ ਨਾਲ ਫੁੱਲਦੀ ਜਾਏਗੀ। ਸਾਰੀ ਪੀਲੀ ਮੂੰਗੀ ਦਾਲ ਨੂੰ ਅਸੀਂ ਇੱਥੇ ਭੁੰਨ ਕੇ ਤਿਆਰ ਕਰ ਲਿਆ ਹੈ। ਇਸ ਦਾ ਕਲਰ ਵੀ ਬਹੁਤ ਹੀ ਵਧੀਆ ਨਿਕਲ ਕੇ ਆਇਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦਵਾਂਗੇ ਤੇ ਇਸ ਮਿਸ਼ਰਣ ਨੂੰ ਇੱਕ ਸਾਈਡ ਤੇ ਕਰ ਦਵਾਂਗੇ। ਦੂਸਰੀ ਤਰਫ ਹੁਣ ਅਸੀਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਉਸ ਦੇ ਲਈ ਗੈਸ ਦੇ ਉੱਪਰ ਇੱਕ ਕੜਾਈ ਰੱਖ ਦਵਾਂਗੇ। ਕੜਾਈ ਵਿੱਚ ਅੱਧੀ ਕੌਲੀ ਚੀਨੀ ਪਾ ਦਵਾਂਗੇ। ਕੌਲੀ ਦਾ ਚੌਥਾ ਹਿੱਸਾ ਪਾਣੀ ਪਾ ਦਵਾਂਗੇ ਅਤੇ ਆਪਣੀ ਚਾਸ਼ਨੀ ਨੂੰ ਬਣਾ ਕੇ ਤਿਆਰ ਕਰਾਂਗੇ। ਇੱਥੇ ਅਸੀਂ ਇੱਕ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਉਸ ਦੇ ਲਈ ਅਸੀਂ ਦੋਨਾਂ ਫਿੰਗਰਾਂ ਦੇ ਵਿੱਚ ਥੋੜੀ ਜਿਹੀ ਚਾਸ਼ਨੀ ਨੂੰ ਪਾ ਕੇ ਚੈੱਕ ਕਰ ਲਵਾਂਗੇ। ਜਿਵੇਂ ਹੀ ਸਾਡੀ ਇੱਕ ਤਾਰ ਦੀ ਚਾਸ਼ਨੀ ਬਣ ਜਾਏਗੀ, ਅਸੀਂ ਇਸ ਗੈਸ ਦੀ ਫਲੇਮ ਨੂੰ ਬੰਦ ਕਰ ਦਵਾਂਗੇ। ਅਸੀਂ ਇੱਥੇ ਆਪਣੀ ਬਰਫੀ ਵਿੱਚ ਥੋੜਾ ਜਿਹਾ ਪੀਲਾ ਫੂਡ ਕਲਰ ਵੀ ਪਾਇਆ ਹੈ। ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਆ। ਤਿਆਰ ਕੀਤੀ ਹੋਈ ਚਾਸ਼ਨੀ ਨੂੰ ਹੁਣ ਅਸੀਂ ਬਰਫੀ ਵਾਲੇ ਮਿਸ਼ਰਣ ਵਿੱਚ ਪਾ ਦਵਾਂਗੇ ਅਤੇ ਜਿਵੇਂ ਜਿਵੇਂ ਅਸੀਂ ਇਸ ਮਿਸ਼ਰਣ ਨੂੰ ਪਕਾਉਂਦੇ ਜਾਵਾਂਗੇ, ਬਹੁਤ ਹੀ ਵਧੀਆ ਤਰੀਕੇ ਨਾਲ ਗਾੜਾ ਹੋ ਜਾਵੇਗਾ। ਤਿਆਰ ਕੀਤੇ ਹੋਏ ਬਰਫੀ ਦੇ ਮਿਸ਼ਰਣ ਨੂੰ ਅਸੀਂ ਇੱਥੇ ਇੱਕ ਪਲੇਟ ਵਿੱਚ ਪਾ ਲਵਾਂਗੇ ਅਤੇ ਚੰਗੀ ਤਰ੍ਹਾਂ ਨਾਲ ਸੈੱਟ ਕਰ ਲਵਾਂਗੇ। ਅੱਧਾ ਘੰਟਾ ਇਸ ਬਰਫੀ ਦੇ ਮਿਸ਼ਰਣ ਨੂੰ ਅਸੀਂ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ ਤਾਂ ਕਿ ਸਾਡੀ ਬਰਫੀ ਵਧੀਆ ਤਰੀਕੇ ਨਾਲ ਸੈੱਟ ਹੋ ਜਾਵੇ। ਅੱਧੇ ਘੰਟੇ ਬਾਅਦ ਸਾਡੀ ਬਰਫੀ ਦਾ ਮਿਸ਼ਰਣ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਸੈੱਟ ਹੋ ਗਿਆ ਹੈ। ਹੁਣ ਅਸੀਂ ਚਾਕੂ ਦੇ ਨਾਲ ਬਰਫੀ ਦੇ ਪੀਸ ਕੱਟ ਲਵਾਂਗੇ। ਇੱਥੇ ਸਾਡੀ ਹਰੀ ਮੂੰਗੀ ਦਾਲ ਦੀ ਬਰਫੀ ਬਣ ਕੇ ਤਿਆਰ ਹੋ ਗਈ ਹੈ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ।